ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਮੈਂ ਤੁਹਾਡਾ ਆਪਣਾ Mehakdeep Singh Mann, welcome to Mann family ਤੇ ਆਪਣੀ YouTube family.
ਅਸੀਂ ਚੱਕਣ ਆਏ ਸੀ ਜੀ ਸਾਡਾ ਚੁੰਨੀਆਂ ਦਾ ਪਾਰਸਲ। ਸਾਡੇ ਕੋਲੇ ਮੁੱਕੀਆਂ ਪਈਆਂ ਸੀ ਚੁੰਨੀਆਂ। ਮੈਂ ਕਿਹਾ ਵੀ ਨਾਲੇ ਤਾਂ ਆਪਾਂ ਬਣਾਵਾਂਗੇ ਵੀਡੀਓ ਤੇ ਨਾਲੇ ਆਪਾਂ ਆਪਣੀਆਂ ਚੁੰਨੀਆਂ ਚੱਕ। ਐਕਚੁਅਲੀ ਨਾ ਜੀ ਵੀਡੀਓ ਬਣਾਉਣ ਦਾ ਵੀ ਹੁਣ ਮੇਰੇ ਕੋਲੇ ਟਾਈਮ ਲੱਗਦਾ ਨਹੀਂਗਾ, ਕਿਉਂਕਿ ਕੱਪੜੇ ਦਾ ਕੰਮ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ ਗੀ। ਜਦੋਂ ਅਸੀਂ ਪੀਸ ਖੋਲ੍ਹ ਲੈਂਦੇ ਹਾਂ ਥੋੜ੍ਹਾ ਪੀਸਾਂ 'ਚ ਅਸੀਂ ਬਾਹਲੇ ਤੰਗ ਹੁੰਦੇ ਹਾਂ, ਕਿਉਂਕਿ ਪੀਸ ਅਗਲੇ ਨੂੰ ਦੇਣੇ ਪੈਂਦੇ ਆ ਸਾਨੂੰ। ਵੀ ਫਰੋਲ ਫਰੋਲ ਕੇ ਭਾਲ ਕੇ। ਸਾਡੀ ਮਿਹਨਤ ਦੋਨਾਂ ਦੀ ਮਾਂ ਪੁੱਤਾਂ ਦੀ ਬਹੁਤ ਜ਼ਿਆਦਾ ਸਖਤ ਆ। ਆ ਦੇਖੋ ਜੀ, ਜੋ ਮੈਂ ਘਰੇ ਕੱਪੜੇ ਪਾਏ ਸੀ ਉਹੀ ਮੇਰੇ ਪਾਏ ਆ, ਉਹੀ ਦੀਪੂ ਜੁਨੀ ਚੋਂ ਆਇਆ ਸੀ। ਬਸ ਇਹਨੇ ਕੱਲੀ ਆਪਦੀ ਸ਼ਰਟ ਬਦਲੀ ਆ ਵਿਚਾਰੇ ਨੇ, ਨਾਲ ਦੀ ਨਾਲ ਇਹ ਚੱਲ ਪਿਆ। ਤੇ ਆਪਾਂ ਕਹਿੰਦੇ ਨਾ ਫਲਾਣਾ ਬੰਦੇ ਨੇ ਪੈਸੇ ਕਮਾਏ ਆ, ਫਲਾਣਾ ਬੰਦਾ ਸੌਖਾ ਹੈ। ਮੈਂ ਕਹਿਣੀ ਆ ਵੀ ਬੰਦਾ ਸੌਖਾ ਐਵੇਂ ਨਹੀਂ ਹੁੰਦਾ, ਬਹੁਤ ਜ਼ਿਆਦਾ ਮਿਹਨਤਾਂ ਹੁੰਦੀਆਂ ਇਹਦੇ ਵਿੱਚ। ਜਿਵੇਂ ਹੁਣ ਮੈਂ ਤੇ ਦੀਪੂ ਸੋਚਣ ਲੱਗ ਜਾਂਦੇ ਆ ਵੀ ਠੀਕ ਹੈ,
ਬਸ ਸੁਬਾਹ ਸੁਬਾਹ ਦਾ ਖਾਧਾ ਪੀਤਾ ਹੋਇਆ ਨਹੀਂ ਤੁਰੇ ਫਿਰਦੇ।
ਠੀਕ ਹੈ, ਪੈਸਾ ਜ਼ਰੂਰ ਬਣ ਜਾਂਦਾ, ਤੁਹਾਡੀ ਮਿਹਨਤ ਜ਼ਰੂਰ ਨਿਕਲ ਆਉਂਦੀ ਆ। ਆਪਾਂ ਲੋਕਾਂ ਵਾਂਗੂ ਗੱਪ ਨਹੀਂ ਮਾਰਦੇ ਵੀ ਹਾਏ ਬਚਦਾ ਨਹੀਂ ਕੁਛ, ਹਾਏ ਸਾਡੇ ਤਾਂ ਪੱਲੇ ਨਹੀਂ ਪਿਆ। ਲੋਕ ਗੱਪ ਸੜੱਪ ਮਾਰਦੇ, ਅਸੀਂ ਨਹੀਂ ਮਾਰਦੇ। ਵੀ ਸਾਡੀ ਦਿਹਾੜੀ ਬਹੁਤ ਵਧੀਆ ਨਿਕਲਦੀ ਹੈ ਦੋਨੇ ਮਾਂ ਪੁੱਤਾਂ ਦੀ, ਪਰ ਅਸੀਂ ਨਹੀਂ ਕਵਾਂਗੇ ਵੀ ਹਾਏ ਸਾਨੂੰ ਤਾਂ ਕੁਛ ਬਚਦਾ ਨਹੀਂ। ਕਿਉਂ ਨਹੀਂ ਬਚਦਾ ਵੀਰੇ? ਜੇ ਦੋ ਰੁਪਏ ਬਚਦੇ ਫੇਰ ਹੀ ਭੌਂਕਦੇ ਫਿਰਦੇ ਰਾਤ ਨੂੰ, ਅੱਧੀ ਰਾਤ ਨੂੰ ਨਹੀਂ ਕਿਉਂ ਜਾਈਏ। ਹੁਣ ਤੁਸੀਂ ਦੇਖ ਲਓ ਵੀ ਰਾਤ ਦਾ ਟਾਈਮ ਹੈ, ਰਿਸਕ ਹੀ ਹੈ ਰਾਤ ਨੂੰ। ਆ ਫਿਰਦੇ ਆ ਗੱਡੀ ਦੇ ਵਿੱਚ। ਜਿਹੜਾ ਭੈਣ ਜਿਹੜੇ ਭੈਣ ਭਰਾ ਹਾਰ ਚੁੱਕੇ ਆ ਆਪਣੀ ਮਤਲਬ ਜ਼ਿੰਦਗੀ ਨੂੰ ਬੋਝ ਸਮਝਣ ਲੱਗ ਜਾਂਦੇ ਆ, ਬੋਝ ਨਾ ਸਮਝਿਆ ਕਰੋ। ਕਈ ਵਾਰੀ ਮੇਰਾ ਮੂੰਹ ਨਹੀਂ ਦਿਸੂਗਾ ਤੁਹਾਨੂੰ। ਦੀਪੂ ਜਦੋਂ ਸ਼ਹਿਰ ਚੋਂ ਬਾਹਰ ਨਿਕਲ ਕੇ ਮੇਰਾ ਤਾਂ ਮੂੰਹ ਹੀ ਨਹੀਂ ਦਿਸਣਾ ਹੋਏ।
ਕੋਈ ਨਾ, ਫਿਰ ਲਾਈਟ ਲਾ ਕੇ ਦੇਖ ਲਾਂਗੇ ਜੇ ਲੱਗਦੀ ਹੋਈ ਤਾਂ।
ਤੇ
ਕਿਉਂ ਮੈਂ ਲਾਈਟ ਤਾਂ ਨਹੀਂ ਲਾ ਕੇ ਰਾਜੀ ਹੈਗਾ, ਫਿਰ ਐਵੇਂ ਨਾ ਅ, ਅੱਖਾਂ 'ਚ ਲਾਈਟ ਵੱਜਦੀ ਹੈ, ਸ਼ੀਸ਼ਾ ਖੁਦ ਰਿਫਲੈਕਸ਼ਨ ਕਰਦਾ ਤਾਂ ਕਰਕੇ।
ਤੁਸੀਂ ਸੱਚ ਕਹਿਣੀ ਆ ਮੈਂ ਤੁਹਾਨੂੰ ਵਾਹਿਗੁਰੂ ਨੂੰ ਜਾਣ ਕੇ ਵੀ ਜੇ ਦੀਪੂ ਮੇਰੀ ਸਪੋਰਟ ਤੇ ਨਾ ਹੋਵੇ ਸ਼ਾਇਦ ਮੈਂ ਕੱਪੜੇ ਦਾ ਕੰਮ ਨਹੀਂ ਕਰ ਸਕਦੀ। ਮੈਂ ਤਾਂ ਉਹੀ ਅੱਕ ਜਾਂ, ਦੀਪੂ ਦਾ ਵਿਚਾਰਾ ਚੱਕ ਲੈਂਦਾ, ਧਰ ਲੈਂਦਾ ਚੀਜ਼। ਵੀ ਮੈਂ ਕਹਿਣੀ ਆ ਸੱਚੇ ਪਾਤਸ਼ਾਹ ਵਾਹਿਗੁਰੂ ਐਸਾ ਪੁੱਤ ਹਰ ਇੱਕ ਨੂੰ ਦੇਵੀਂ। ਇਹਨੂੰ ਪਤਾ ਵੀ ਮੇਰੀ ਮਾਂ ਤੋਂ ਕੱਪੜੇ ਚੱਕੀ ਦੇ ਨਹੀਂ। ਮੈਂ ਇੱਥੇ ਵੀਰੇ ਕੱਪੜੇ ਕੁੱਪੜੇ ਨਹੀਂ ਚੱਕੇ ਜਾਂਦੇ, ਜਾਨ ਨਹੀਂ ਹੈਗੀ ਐਵੇਂ ਗੱਪ ਮਾਰਾਂ। ਠੀਕ ਆ, ਸਰੀਰ ਮੇਰਾ ਠੀਕ ਹੈ, ਬਿਮਾਰੀਆਂ ਟੁੱਟ ਗਈਆਂ, ਇਕੱਲਾ ਸ਼ੂਗਰ ਹੈ, ਪਰ ਵੀ ਮੇਰੇ ਸਰੀਰ 'ਚ ਜਾਨ ਨਹੀਂ ਹੈਗੀ ਵੀ ਮੈਂ ਕੱਪੜੇ ਚੱਕ ਲੂੰ ਧਰ ਲੂੰ। ਮੈਂ ਤਾਂ ਦੋ ਮਿੰਟਾਂ 'ਚ ਹਾਰ ਜਾਂਦੀ ਹਾਂ, ਮੈਂ ਤਾਂ ਭੁੱਲਦੀ ਬਹੁਤ ਹਾਂ, ਭੁੱਲ ਜਾਂਦੀ ਹਾਂ ਚੀਜ਼ ਧਰ ਕੇ ਉੱਥੇ ਉਹ ਧਰਤੀ ਉਹ ਧਰਤੀ। ਪਰ ਦੀਪੂ ਵਿਚਾਰਾ ਯਾਦ ਰੱਖਦਾ ਵੀ
ਬਾਈ ਬਣ ਕੇ ਤੋਰ ਲਓ, ਬੱਤੀ ਲਵਾ ਦੋਗੇ।
ਵੀ ਆਹ ਚੀਜ਼ ਅਸੀਂ ਲਈ ਹੈ, ਇਹ ਧਿਆਨ ਨਾਲ ਧਰਦਾ। ਦੀਪੂ ਬਿਨਾਂ ਤਾਂ ਮੈਂ ਕੱਪੜਾ ਨਾ ਚੱਕਣ ਜਾਵਾਂ ਨਾ ਕੁਛ ਲਿਆਵਾਂ, ਕਿਉਂਕਿ ਦੀਪੂ ਦੇ ਦਿਮਾਗ 'ਚ ਪਤਾ, ਛੋਟੀ ਉਮਰ ਆ ਹੁਣ ਦੀਪੂ ਨੂੰ ਤਾਂ ਪਤਾ ਵੀ ਆਹ ਚੀਜ਼ ਅਸੀਂ ਲਈ ਹੈ, ਜਾਂ ਧਰੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਜੀ, ਮੈਂ ਤਾਂ ਬਿੰਦ ਚ ਪਾਗਲ ਹੋ ਜਾਂਦੀ ਹਾਂ। ਸੋ ਕੰਮ ਵਧੀਆ ਹੈ, ਸਾਡੀ ਮਾਂ ਪੁੱਤਾਂ ਦੀ ਦਿਹਾੜੀ ਵੀ ਨਿਕਲਦੀ ਹੈ, ਜੀ ਲੱਗਿਆ ਰਹਿੰਦਾ, ਭੈਣ ਭਰਾ ਫੋਨ ਕਰਦੇ ਆ, ਟਾਈਮ ਪਾਸ ਵੀ ਹੁੰਦਾ। ਦੀਪੂ, ਤੈਨੂੰ ਕੱਲ੍ਹ ਛੁੱਟੀ ਆ?
ਨੋ।
ਪੇਪਰ ਹੈ?
ਜੀ।
ਅਸੀਂ ਲਾਈਵ ਹੋਵਾਂਗੇ ਜੀ ਇੱਕ ਅੱਧੇ ਦਿਨ ਚ, ਬਸ ਦੀਪੂ ਦੇ ਪੇਪਰ ਚੱਲੀ ਜਾਂਦੇ, ਮੈਨੂੰ ਐ ਵਿੱਚ ਦੀ ਛੁੱਟੀ ਆ ਜੇ, ਕਿਉਂਕਿ ਮੈਨੂੰ ਦੀਪੂ ਨਾਲ ਲਾਈਵ ਹੋਣਾ ਵਧੀਆ ਲੱਗਦਾ। ਕੁਝ ਗੱਲਾਂ ਦੀਪੂ ਦੀਆਂ ਚਟਪਟੀਆਂ ਹੁੰਦੀਆਂ, ਉਹ ਮੈਨੂੰ ਵੀ ਵਧੀਆ ਲੱਗਦੀਆਂ ਦੀਆਂ ਗੱਲਾਂ। ਤੇ ਬਾਕੀ ਜਿੱਦਾਂ ਟੌਮ ਜੈਰੀ ਨਹੀਂ ਹੁੰਦੇ ਜੀ ਕਾਰਟੂਨ ਟੌਮ ਜੈਰੀ, ਸਾਡਾ ਉਵੇਂ ਦਾ ਰਿਲੇਸ਼ਨ ਆ ਮੇਰਾ ਤੇ ਦੀਪੂ ਦਾ, ਵੀ ਅਸੀਂ ਟੈਂ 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 ਵੀ ਕਰਦੇ ਰਹਿੰਦੇ ਆ ਤੇ ਅਸੀਂ ਆਪਦਾ ਕੰਮ ਵੀ ਕਰਦੇ ਰਹਿੰਦੇ ਆ, ਰੁੱਸ ਵੀ ਜਾਂਦੇ ਮਾੜਾ ਮਾੜਾ ਇੱਕ ਦੂਜੇ ਨਾਲ। ਦੀਪੂ ਤਾਂ ਨਹੀਂ ਰੁੱਸਦਾ, ਮੈਂ ਵੱਧ ਰੁੱਸਦੀ ਆ, ਮੈਂ ਥੋੜ੍ਹਾ ਜਿਹਾ ਜ਼ਿਆਦਾ ਰੁੱਸਦੀ ਹਾਂ। ਵੀ ਜੇ ਮੈਂ ਇੱਕ ਬੋਲ ਮਾਰਾਂ, ਦੋ ਮਾਰਾਂ, ਦੀਪੂ ਦੇ ਕੰਨਾਂ 'ਚ ਈਅਰਫੋਨ ਲੱਗੇ ਹੋਣ ਤਾਂ ਮੈਂ ਖਿੱਚ ਜਾਂਦੀ ਹਾਂ। ਮੈਂ ਕਹਿੰਦੀ ਹਾਂ ਤੂੰ ਫੋਨ ਹੀ ਸੁਣ ਲਾ, ਤੂੰ ਗਾਣੇ ਹੀ ਸੁਣ ਲਾ। ਤੇ ਫਿਰ ਦੋ ਮਿੰਟ ਚਾਰ ਮਿੰਟ ਬੋਲਦਾ ਨਹੀਂ, ਫਿਰ ਕਹਿੰਦਾ ਲੈ ਚੰਗਾ ਮੰਮੀ ਅੱਜ ਆਪਾਂ ਵੀਡੀਓ ਬਣਾਈਏ, ਹੁਣ ਤਾਂ ਤੇਰਾ ਦਿਮਾਗ ਠੀਕ ਹੋ ਗਿਆ ਹੋਊ। ਸੋ ਵਧੀਆ, ਮੈਂ ਕਹਿੰਦੀ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ। ਦੀਪੂ ਆਪਦੇ ਕੇਲੇ ਲੈ ਲਈ ਬੇਟੇ, ਕੇਲੇ ਜ਼ਰੂਰ ਲੈਣੀ, ਤੂੰ ਅੱਜ ਵੀ ਨਹੀਂ ਖਾਦੇ। ਲੈ ਲਈ, ਨਹੀਂ ਲੈਤੇ?
ਉਹ ਘਰੇ ਲੈ ਲਏ ਹੋਣਗੇ ਨਾ, ਹੁਣ ਮੈਂ ਕਿਹਾ ਸੀਗਾ
ਪੁੱਛ ਲਾ ਕੀ ਇਹ ਨਾ ਲਿਆ ਹੋਵੇ, ਪੁੱਛ ਲਾ ਬੇਟੇ ਇੱਕ ਵਾਰ। ਤੇ ਮੈਨੂੰ ਇਸੇ ਕਰਕੇ ਦੀਪੂ ਦਾ ਬਹੁਤ ਪਿਆਰ ਆਉਂਦਾ ਵੀ ਮੈਂ ਜੇ ਦੀਪੂ ਕੋਈ ਚੀਜ਼ ਮੰਗ ਲਏ ਮੈਂ ਉਹਨੂੰ ਜਵਾਬ ਨਹੀਂ ਦੇ ਸਕਦੀ। ਮੈਨੂੰ ਐ ਲੱਗਦਾ ਵੀ ਇਹਨੇ ਮੈਨੂੰ ਵੀ ਕਦੇ ਜਵਾਬ ਨਹੀਂ ਦਿੱਤਾ। ਮੇਰੀ ਹਰ ਇੱਕ ਚੀਜ਼, ਹਰ ਇੱਕ ਚੀਜ਼ ਦਾ ਇਹ ਖਿਆਲ ਰੱਖਦਾ ਵੀ ਜਿਵੇਂ ਹੁਣ ਮੈਂ ਆ ਵੀ ਇੱਕ ਮੈਂ ਤੁਹਾਨੂੰ ਆਪਦੀ ਸੱਚਾਈ ਦੱਸਦੀ ਹਾਂ ਜੀ,
ਮਹਾ ਉਹ ਲਿਆ ਸੀ ਕੇਲੇ ਖਾਣ ਨੂੰ। ਮੈਂ ਉਹ ਕੇਲਿਆਂ ਬਾਰੇ ਤਾਂ ਕਿਹਾ ਸੀਗਾ।
ਵੀ ਮੈਂ ਨਾ ਸਿੰਪਲ ਕੱਪੜਿਆਂ 'ਚ ਰਹਿਣਾ ਜ਼ਿਆਦਾ ਪਸੰਦ ਕਰਦੀ ਹਾਂ, ਕਿਉਂਕਿ ਜਿਹੜੀ ਮੇਰੀ ਸਿਹਤ ਆ ਉਹ ਠੀਕ ਨਹੀਂ ਰਹਿੰਦੀ ਗੀ, ਠੀਕ ਠੀਕ ਵੀ ਨਹੀਂ ਰਹਿੰਦੀ, ਠੀਕ ਵੀ ਆ। ਪਤਾ ਕੀ ਹੈ ਜੀ, ਵੀ ਮੈਂ ਜਿਉਂ ਬਿਮਾਰ ਹੋ ਕੇ ਹਟੀ ਹਾਂ, ਮੈਥੋਂ ਭਾਰੇ ਕੱਪੜੇ ਨਹੀਂ ਪਾਏ ਜਾਂਦੇ।
ਮੈਂ ਜੀ ਤੁਰ ਕੇ ਮੰਮੀ ਜੀ ਤੇ ਰੋਟੀ ਦਾ ਕੀ, ਰੋਟੀ ਮੰਗਵਾ ਹੀ ਲੈਣਾ ਨਾ।
ਹਾਂ, ਰੋਟੀ ਆਪਾਂ ਦੀਪੂ ਕਿਤੋਂ ਹੋਰ ਲੈ ਜਾਂਗੇ, ਉਹਨਾਂ ਕੋਲੇ ਤਾਂ ਨਾ ਉਹ ਬੇਹੀ ਦਾਲ ਹੁੰਦੀ ਹੈ ਬੇਟੇ,
ਚਲੋ ਠੀਕ ਹੈ ਜੀ, ਰੋਟੀ ਲੈ ਆਵਾਂਗੇ। ਚੱਲ ਫਲ ਫਰੂਟ ਲਿਆ।
ਉਹਨਾਂ ਕੋਲੇ ਸਬਜ਼ੀ ਸਾਰੀ ਬੇਹੀ ਹੁੰਦੀ ਹੈ, ਮੈਂ ਦੇਖ ਲਈ ਦੋ ਤਿੰਨ ਵਾਰੀ। ਆਪਾਂ ਕਿਤੋਂ ਹੋਰ ਲੈ ਲਾਂਗੇ ਜਿੱਥੇ ਫਰੈਸ਼ ਖਾਣਾ ਮਿਲਦਾ। ਹੁਣ ਟਾਈਮ ਤਾਂ ਰਿਹਾ ਹੀ ਨਹੀਂ, ਰਾਤ ਦੇ ਅੱਠ ਵਜੇ ਪਏ ਆ।
ਠੀਕ, ਚਲੋ ਬਸ ਕੁਛ ਨਹੀਂ, ਫਲ ਫਰੂਟ ਲਿਆ ਕੱਲੇ।
ਤੇ ਮੈਨੂੰ ਮੈਂ ਕਹਿਣੀ ਆ ਵੀ ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ, ਦੀਪੂ ਵਰਗਾ ਪੁੱਤ ਹਰ ਇੱਕ ਨੂੰ ਮਿਲੇ।
ਚੰਗਾ ਐਂ ਕਰਾਂਗੇ, ਕੈਂਚੀ ਵਾਲੇ ਤੋਂ ਲੈਣਾ ਖਾਣਾ ਮੰਮੀ ਜੀ।
ਕੀ
ਕੈਂਚੀ ਵਾਲੇ ਜਿਹੜਾ ਰੈਸਟੋਰੈਂਟ ਨਹੀਂ ਆਪਣਾ, ਉਹ ਤੋਂ ਲੈ ਲਾਂਗੇ ਖਾਣਾ ਕੈਂਚੀਆਂ ਤੋਂ।
ਹਾਂ ਜਾਂ ਕਰ ਲਾਂਗੇ।
ਮੈਂ ਤਾਂ ਵੀਡੀਓ 'ਚ ਬਾਹਲਾ ਬੋਲ ਨਹੀਂ ਸਕਦਾ ਨਾ, ਕਿਉਂ ਹਨੇਰਾ ਆ ਗਿਆ। ਕਾ ਦੇਖ ਲੈ ਮੋਟਰਾਂ ਕਿਵੇਂ ਲੱਦੀ ਜਾਂਦਾ ਆਟੋ ਤੇ।
ਤੇ
ਦੇਖੀ ਰੈੱਡ ਬੱਤੀ ਕ੍ਰਾਸ ਕਰ ਗਿਆ ਬਿਨਾਂ ਲਾਈਟਾਂ ਤੋਂ।
ਮੈਂ ਚਾਹੁੰਦੀ ਆ ਹਨਾ ਵੀ ਹਰ ਇੱਕ ਬੰਦਾ ਖੁਸ਼ ਰਹੇ, ਹਰ ਇੱਕ ਦੇ ਬੱਚੇ ਤੰਦਰੁਸਤ ਖੁਸ਼ ਰਹਿਣ, ਹਰ ਇੱਕ ਬੱਚਾ ਮਾਂ-ਬਾਪ ਦਾ ਆਗਿਆਕਾਰੀ ਬਣੇ, ਜਿਵੇਂ ਕਿ ਦੀਪੂ ਹੈ। ਵੀ ਮੈਨੂੰ ਮੈਨੂੰ ਲੱਗਦਾ ਮੈਂ ਦੀਪੂ ਤੋਂ ਬਿਨਾਂ ਕੁਛ ਨਹੀਂ ਕਰ ਸਕਦੀ, ਮੈਂ ਦੀਪੂ ਦੀ ਇੰਨੀ ਆਦੀ ਹੋ ਚੁੱਕੀ ਹਾਂ। ਤੇ ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਦੀਪੂ ਨੂੰ ਬਹੁਤ ਬਹੁਤ ਜ਼ਿਆਦਾ ਲੰਬੀ ਉਮਰ ਦੇਈ।
ਕਿਉਂਕਿ ਮੈਨੂੰ ਵਧੀਆ ਲੱਗਦਾ ਹੈ ਦੀਪੂ ਦੇ ਨਾਲ ਕੋਈ ਵੀ ਕੰਮ ਕਰਨਾ। ਜਿਵੇਂ ਅਸੀਂ ਸ਼ਾਪਿੰਗ ਕਰਦੇ ਹਾਂ ਤਾਂ ਅਸੀਂ ਇਕੱਠੇ ਹੀ ਕਰਦੇ ਹਾਂ।
ਆਹ ਦੇਖ ਲਓ ਜੀ, ਆਪਣੇ ਵਰਗੇ ਨੂੰ ਕਹਿੰਦੇ ਬੱਤੀ ਤੋੜਦਾ ਹੋਣਾ, ਮੂਹਰੇ ਏਐਸਆਈ ਦੀ ਗੱਡੀ ਹੈ ਜੀ। ਘੱਟੋ ਘੱਟ ਐ ਸਮਝ ਲਓ ਕਿ ਜਿਹੜਾ ਆਪਣਾ ਡਿਵਾਈਡਰ ਬਣਿਆ ਜਿੱਥੇ ਗੱਡੀ ਖੜਦੀ, ਉਦੋਂ ਵੀ ਸਮਝ ਲਓ ਮੇਰੀ ਗੱਡੀ ਨੂੰ ਵੀ ਇੱਕ ਗੱਡੀ ਮੂਹਰੇ ਖੜੀ ਹੈ, ਕਿੰਨੀ ਗੱਡੀ ਮੂਹਰੇ ਹੈ। ਤੇ ਹੁਣ ਚਲਾ ਲਈ ਬੱਤੀ, ਹਜੇ ਵੀ ਰੈੱਡ ਆ ਤੇ ਗੱਡੀ ਤੋੜ ਵੀ ਲਈ ਏਐਸਆਈ ਨੇ। ਆਹ ਦੇਖ ਲਓ, ਆਹ ਪੁਲਿਸ ਵਾਲਿਆਂ ਦਾ ਕੰਮ ਆ, ਹਜੇ ਲਾਲ ਬੱਤੀ ਹੈ ਜੀ।
ਅਸੀਂ ਸਾਰੇ ਪੁਲਿਸ ਮੁਲਾਜ਼ਮਾਂ ਵਾਸਤੇ ਨਹੀਂ ਬੋਲ ਰਹੇ ਜੀ, ਉਹਨਾਂ ਵਾਸਤੇ ਕਹਿ ਰਹੇ ਹਾਂ ਵੀ ਜਿਹੜੇ ਰੂਲ ਵੀ ਤੋੜ ਜਾਂਦੇ ਆ ਵਿੱਚ ਦੀ। ਸਾਰਿਆਂ ਨੂੰ ਨਹੀਂ ਅਸੀਂ ਕਹਿੰਦੇ, ਕਹਿੰਦੇ ਹੁੰਦੇ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਹਨਾ ਜੀ। ਪਰ ਰੂਲ ਰੂਲ ਹੁੰਦੇ ਆ, ਰੂਲ ਸਾਰਿਆਂ ਲਈ ਸੇਮ ਹੁੰਦੇ ਆ, ਚਾਹੇ ਉਹ ਕੋਈ ਮੁਲਾਜ਼ਮ ਹੈ ਤੇ ਚਾਹੇ ਕੋਈ ਆਪਣੇ ਵਰਗਾ ਸਿੰਪਲ ਬੰਦਾ, ਠੀਕ ਹੈ। ਤੇ ਬਾਕੀ ਜਿਹੜੀ ਗੱਲ ਆ ਵੀਰੇ, ਉਹ ਗੱਲ ਇੱਥੇ ਆ ਜਾਂਦੀ ਹੈ ਵੀ ਜੇ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਵਧੀਆ ਰਲ ਮਿਲ ਕੇ ਕੰਮ ਕਰੋਗੇ ਤੇ ਕਾਮਯਾਬੀ ਤੁਹਾਨੂੰ ਮਿਲੂ ਮਿਲੂ। ਹੁਣ ਦੀਪੂ ਨੂੰ ਇਸ ਗੱਲ ਦਾ ਪਤਾ ਹੈ ਵੀ ਮੇਰੀ ਮਾਂ ਦੇ ਵਿੱਚ ਢਾਈ ਸਾਹ ਹੈ, ਵੀ ਬਿਮਾਰੀਆਂ ਦੀ ਖਾਧੀ ਹੋਈ ਆ, ਠੀਕ ਆ। ਆਪਾਂ ਮਸਤ ਬੰਦੇ ਆ, ਤੁਰੇ ਫਿਰਦੇ ਆ, ਢੀਠ ਆ, ਗੋਲਦੇ ਨਹੀਂ, ਕਿਸੇ ਚੀਜ਼ ਦੀ ਆਪਾਂ ਪਰਵਾਹ ਨਹੀਂ ਕਰਦੇ। ਪਰ ਦੀਪੂ ਨੂੰ ਇਸ ਚੀਜ਼ ਦਾ ਖਿਆਲ ਹੈ ਵੀ ਮੇਰੀ ਮਾਂ 'ਚ ਜਾਨ ਹੈ ਨਹੀਂ ਵੀ, ਪਰ ਇਹ ਫਿਰ ਵੀ ਸਾਡੇ ਲਈ ਕਮਾਈਆਂ ਕਰਦੀ ਹੈ। ਮੇਰਾ ਤੇ ਦੀਪੂ ਦਾ ਸੁਪਨਾ ਹੈ ਜੀ, ਸਾਡਾ ਸੁਪਨਾ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤੁਹਾਨੂੰ ਪਤਾ ਲੱਗੇ ਵੀ ਅਸੀਂ ਇੰਨੀ ਮਿਹਨਤ ਕਿਉਂ ਕਰਦੇ ਹਾਂ। ਵੀ ਦੀਪੂ ਪੜ੍ਹਦਾ ਆ ਕੇ ਵਿਚਾਰਾ ਮੇਰੇ ਨਾਲ ਤੁਰ ਪੈਂਦਾ, ਖਾਣੇ ਦਾਣੇ ਦੀ ਪਰਵਾਹ ਨਹੀਂ ਕਰਦਾ ਜਾਂ ਭੁੱਖੇ ਰੱਜੇ ਦੇ ਇਹਨੂੰ ਕੋਈ ਫਰਕ ਨਹੀਂ ਪੈਂਦਾ। ਸਾਡੀ ਮਿਹਨਤ ਇਸ ਕਰਕੇ ਹੈ ਜੀ, ਸਾਨੂੰ ਸਾਰਿਆਂ ਨੇ ਪਿੱਛੇ ਛੱਡਿਆ ਸੀ, ਵੀ ਸਾਨੂੰ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਸਾਰੇ ਪਿੱਛੇ ਛੱਡ ਗਏ ਸੀ। ਮੇਰੀ ਬਿਮਾਰੀ ਕਰਕੇ ਅਸੀਂ ਬਾਹਲਾ ਪਿੱਛੇ ਰਹਿ ਗਏ ਸੀ, ਬਹੁਤ ਜ਼ਿਆਦਾ।
ਤੁਹਾਡੀ ਖੁਦ ਦੀ ਫੈਮਿਲੀ ਨੂੰ ਛੱਡ ਕੇ ਤੁਹਾਡੇ ਨਾਲ ਕੋਈ ਨਹੀਂ ਖੜਦਾ। ਇੱਕ ਟਾਈਮ ਤੁਹਾਡੀ ਫੈਮਿਲੀ ਵੀ ਨਾ ਸਾਥ ਦੇਵੇ ਨਾ, ਤਾਂ ਖੁਦ ਆਪਦਾ ਤੁਰ ਪਓ। ਜੇ ਤੁਸੀਂ ਕੋਈ ਵੀ ਕਾਮਯਾਬੀ ਹਾਸਲ ਕਰਨੀ ਤਾਂ ਇਹ ਸਮਝ ਕੇ ਚੱਲੋ ਤੁਸੀਂ ਦੁਨੀਆ ਤੇ ਇਕੱਲੇ ਆਏ ਹੋ ਤਾਂ ਇਕੱਲੇ ਤੁਸੀਂ ਕਾਮਯਾਬ ਹੋਣਾ। ਕੰਮ ਕੋਈ ਛੋਟਾ ਨਹੀਂ ਹੁੰਦਾ, ਕੋਈ ਵੱਡਾ ਨਹੀਂ ਹੁੰਦਾ, ਬਸ ਕਰਨ ਦਾ ਹੌਸਲਾ ਹੋਣਾ ਚਾਹੀਦਾ ਜੀ। ਜੇ ਆਪਾਂ ਇਹ ਸੋਚ ਕੇ ਚੱਲਾਂਗੇ ਕਿ ਆਪਾਂ ਸਟਾਰਟਿੰਗ ਹੀ ਕਰੋੜਾਂ ਤੋਂ ਕਰਨੀ ਆ, ਤਾਂ ਆਪਾਂ ਇੱਧਰ ਵੀ ਜਾਂਦੇ, ਉੱਧਰ ਵੀ ਜਾਂਦੇ ਆ। ਸਟਾਰਟਿੰਗ ਹਮੇਸ਼ਾ ਜੀ ਜ਼ੀਰੋ ਤੋਂ ਹੁੰਦੀ ਆ। ਜ਼ੀਰੋ ਤੋਂ ਰੁਪਈਆ ਬਣਦਾ, ਰੁਪਈਏ ਤੋਂ ਦੋ ਬਣਦੇ ਆ, ਦੋ ਤੋਂ ਚਾਰ ਬਣਦੇ, ਚਾਰ ਤੋਂ ਅੱਠ ਬਣਦੇ ਆ, ਇਹ ਬਣਦੇ ਰੁਪਈਏ।
ਇਹ ਗੱਲ ਦੀਪੂ ਦੀ ਹੰਡਰਡ ਪਰਸੈਂਟ ਸਹੀ ਆ, ਕਿਉਂਕਿ ਜੀ ਆਪਾਂ ਬਾਹਲਾ ਪਾਉਣ ਦੇ ਚੱਕਰ 'ਚ ਥੋੜ੍ਹਾ ਵੀ ਖੋਹ ਲੈਂਦੇ ਹਾਂ। ਸੋ ਜਿਵੇਂ ਜਿਵੇਂ ਉਹ ਕਹਿੰਦੇ ਨੇ ਵੀ ਪੌੜੀ ਦਾ ਸਟੈਪ ਆਪਾਂ ਪਹਿਲੀਆਂ ਪਹਿਲੀ ਪੌੜੀ 'ਤੇ ਪੈਰ ਧਰ ਕੇ ਚੜਾਂਗੇ ਤਾਂ ਆਪਾਂ ਨੂੰ ਪਤਾ ਲੱਗ ਜੂ ਵੀ ਆਪਾਂ ਕਿੱਥੋਂ ਚੜ੍ਹ ਕੇ ਆਏ ਆ। ਜੇ ਆਪਾਂ ਚਾਰ ਪੌੜੀਆਂ ਤਿੰਨ ਪੌੜੀਆਂ ਛੱਡ ਕੇ ਤਾਂ ਚੜ੍ਹਨ ਦੀ ਕੋਸ਼ਿਸ਼ ਕਰਾਂਗੇ ਤਾਂ ਆਪਾਂ ਭੁੱਲ ਜਾਂਗੇ ਵੀ ਆਪਾਂ ਪੌੜੀਆਂ ਕਿਵੇਂ ਚੜ੍ਹੇ ਸੀ, ਕਿਉਂਕਿ ਇਹ ਰੱਬ ਦੀ ਕਚਹਿਰੀ ਆ, ਪੌੜੀਆਂ ਜੇ ਆਪਾਂ ਚੜ੍ਹਦੇ ਤਾਂ ਉਤਰਨੀਆਂ ਵੀ ਪੈਂਦੀਆਂ ਕਈ ਵਾਰੀ, ਠੀਕ ਹੈ। ਜੇ ਤੁਹਾਨੂੰ ਜ਼ਿੰਦਗੀ 'ਚ ਮਹਾਰਾਜ ਕਾਮਯਾਬੀ ਦਿੰਦਾ ਤੇ ਕਈ ਵਾਰੀ ਥੋੜ੍ਹੀ ਬਹੁਤੀ ਨੁਕਸਾਨ ਵੀ ਹੁੰਦੇ ਰਹਿੰਦੇ ਆ। ਜੇ ਆਪਾਂ ਸਾਰਾ ਦਿਨ
ਨਫਾ ਨੁਕਸਾਨ ਤਾਂ ਲਾਈਫ ਦਾ ਇੱਕ ਹਿੱਸਾ ਹੈਗਾ ਜੀ। ਜੇ ਆਪਾਂ ਹੱਸਾਂਗੇ ਤਾਂ ਰੋਵਾਂਗੇ ਵੀ। ਜੇ ਤੁਹਾਡਾ ਜੇ ਤੁਸੀਂ ਕਹੋ ਨਫਾ ਗਾ ਤਾਂ ਨੁਕਸਾਨ ਵੀ ਮਿਲੂਗਾ।
ਤੇ ਬਾਕੀ ਇਹ ਜ਼ਿੰਦਗੀ ਹੈ ਵੀਰੇ, ਜ਼ਿੰਦਗੀ ਜਿਉਣੀ ਸੌਖੀ ਨਹੀਂ ਹੁੰਦੀ, ਹਰ ਇੱਕ ਲਈ ਟਫ ਹੁੰਦੀ ਆ। ਕਿਸੇ ਦੀ ਜ਼ਿੰਦਗੀ 'ਚ ਕੁਛ ਹੁੰਦਾ, ਕਿਸੇ ਦੀ ਜ਼ਿੰਦਗੀ 'ਚ ਕੁਛ ਹੁੰਦਾ। ਸਾਡੀ ਜ਼ਿੰਦਗੀ 'ਚ ਵੀ ਬਹੁਤ ਮੁਸੀਬਤਾਂ ਗੀਆਂ, ਪਰ ਸਾਡਾ ਮਾਂ ਪੁੱਤਾਂ ਦਾ ਸੁਪਨਾ ਹੈ, ਤੁਹਾਡੇ ਭੈਣ ਭਰਾਵਾਂ ਦਾ ਇੰਨਾ ਕੁ ਸਾਥ ਮਿਲਿਆ ਵੀ ਤੁਸੀਂ ਮੇਰੇ ਬਹੁਤ ਜਲਦੀ ਸਬਸਕ੍ਰਾਈਬਰ ਪੂਰੇ ਕੀਤੇ ਆ। ਬਹੁਤ ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਵੀ ਵਾਹਿਗੁਰੂ ਸੁਪਨੇ ਪੂਰੇ ਕਰੇ, ਕਿਉਂਕਿ ਵੀਰੇ ਸਾਨੂੰ ਮੇਰੀ ਬਿਮਾਰੀ ਕਰਕੇ ਪਿੱਛੇ ਬਹੁਤੀਆਂ ਨੇ ਛੱਡਤਾ ਸੀ।
ਇੱਕ ਜੀ ਤੁਹਾਡੇ ਨਾਲ ਕਿਸੇ ਮਾੜਾ ਹੋਇਆ, ਕਿਵੇਂ ਮਰਜ਼ੀ ਹੋਇਆ, ਥਿੰਕਿੰਗ ਆਪਦੀ ਪੋਜ਼ਿਟਿਵ ਰੱਖੋ। ਜੇ ਤੁਸੀਂ ਥਿੰਕਿੰਗ ਪੋਜ਼ਿਟਿਵ ਰੱਖੋਗੇ ਨਾ ਤਾਂ ਸਾਰਾ ਕੁਝ ਠੀਕ ਹੋ ਜਾਊਗਾ। ਜੇ ਆਪਾਂ ਨੈਗੇਟਿਵ ਸੋਚਣ ਲੱਗ ਗਏ, ਉਦੋਂ ਫਿਰ ਆਪਣਾ ਮਾੜਾ ਹੋਣ ਲੱਗ ਜਾਂਦਾ। ਅਗਲੇ ਦਾ ਮਾੜਾ ਹੁੰਦਾ ਹੀ ਹੁੰਦਾ, ਆਪਣਾ ਵੀ ਮਾੜਾ ਹੁੰਦਾਗਾ। ਜੇ ਆਪਾਂ ਪੋਜ਼ਿਟਿਵ ਥਿੰਕ ਰੱਖੀਏ ਤਾਂ ਅਗਲੇ ਦਾ ਮਾੜਾ ਹੋ ਜਾਂਦਾ, ਪਰ ਆਪਣਾ ਚੰਗਾ ਰਹਿੰਦਾਗਾ।
ਸੋ ਇਹ ਗੱਲ ਦੀਪੂ ਦੀ ਜਮਾਂ ਸਹੀ ਆ, ਜੇ ਆਪਾਂ ਚੰਗਾ ਸੋਚਾਂਗੇ ਤਾਂ ਆਪਣੇ ਨਾਲ ਚੰਗਾ ਹੀ ਹੋਊਗਾ, ਮਾੜਾ ਸੋਚਾਂਗੇ ਤਾਂ ਆਪਾਂ ਨਾਲ ਮਾੜਾ ਹੀ ਹੋਊਗਾ। ਸੋ ਜ਼ਿੰਦਗੀ ਦੇ ਵਿੱਚ ਨਫੇ ਨੁਕਸਾਨ ਹੁੰਦੇ ਰਹਿੰਦੇ ਆ ਨਾ, ਚੀਜ਼ਾਂ ਦੀ ਪਰਵਾਹ ਨਾ ਕਰਿਆ ਕਰੋ। ਤੇ
ਜੇ ਵਾਧੇ ਮਿਲਣਗੇ, ਘਾਟੇ ਵੀ ਮਿਲਣਗੇ, ਸੋ ਵੱਡੀ ਗੱਲ ਨਹੀਂ ਹੁੰਦੀ। ਬਸ ਇੱਕ ਵਾਰ ਜੇ ਜੇ ਤੁਹਾਡਾ ਕੋਈ ਘਾਟਾ ਵੀ ਹੁੰਦਾ, ਨੁਕਸਾਨ ਵੀ ਹੁੰਦਾਗਾ, ਤਾਂ ਵਾਹਿਗੁਰੂ ਨੂੰ ਕਿਹਾ ਕਰੋ ਜੀ, ਸ਼ੁਕਰਾਨਾ ਕਰਿਆ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਆਸਰਾ ਸਾਡਾ। ਕਿਤੇ ਆਈਸਕ੍ਰੀਮ ਲੈਣੇ ਆ, ਮੈਂ ਭੁੱਖ ਲੱਗੀ ਪਈ ਆ।
ਆਪਾਂ ਇੱਥੇ ਖੜੇ ਆ, ਚੱਲ ਤੂੰ ਆਈਸਕ੍ਰੀਮ ਲਿਆ, ਇੱਥੋਂ ਮੰਗ ਲੈਣਾ, ਦੱਸ ਕੇ ਬਾਈ ਫੜਾ ਦੂਗਾ।
ਤੁਸੀਂ ਲੈ ਲਓ ਵੀਰੇ। ਖੋਏ ਵਾਲੀ ਹੈਗੀ ਇੱਕ?
ਹਾਂਜੀ ਬਾਈ।
ਖੋਏ ਵਾਲੀ ਹੈਗੀ ਭਰਾ? ਖੋਏ ਵਾਲੇ ਇੱਕ
ਹਾਂ, ਖੋਏ ਵਾਲੀ ਵੱਡੀ ਇੱਕ ਇੱਕ ਮਿਲੂਗੀ।
ਚਲ ਕੋਈ ਨਾ, ਇੱਕ ਦੇ ਦੇ ਖੋਏ ਵਾਲੀ, ਇੱਕ ਦੇ ਦੇ ਤੇ ਇੱਕ ਕੋਣ ਦੇ ਦੇ। ਚਾਕਲੇਟ ਹੈਗਾ ਕੋਣ?
ਸੋ ਹੁਣ ਅਸੀਂ ਰੁਕੇ ਹੋਏ,
ਆ ਚਾਕਲੇਟ ਕੋਣ ਆ, ਵੱਡੀ ਖੋਏ ਵਾਲੀ ਹੈ ਜੀ।
ਕਿੰਨੇ ਹੋ ਗਏ ਟੋਟਲ?
ਆ ਵੀਹ ਵਾਲੀ, ਆ ਵੀਹ ਵਾਲੀ, ਚਾਲੀ ਹੋ ਗਏ।
ਚਾਲੀ ਹੋ ਗਏ ਮੰਮੀ।
ਆਹ ਦੇਖੋ ਜੀ, ਹੁਣ ਅਸੀਂ ਲੈ ਕੇ ਖਾ ਰਹੇ ਹਾਂ ਕੁਲਫੀ। ਤੇ ਕਿਉਂਕਿ ਹੁਣ ਜਿਹੜਾ ਮੌਸਮ ਹੈ ਇਸ ਟਾਈਮ ਠੰਡੀਆਂ ਚੀਜ਼ਾਂ ਖਾਣ ਨੂੰ ਜੀ ਕਰਦਾ, ਤੇ ਨਾਲੇ ਨਾਲੇ ਕਿਸੇ ਭੈਣ ਭਰਾ ਨੂੰ ਦੋ ਰੁਪਈਏ ਬਣ ਜਾਂਦੇ ਆ, ਇਹ ਵੀ ਆਪਣੇ ਮਾਰੇ ਹੀ ਖੜੇ ਹੁੰਦੇ ਆ ਵਿਚਾਰੇ, ਹਨਾ।
ਆ ਕੱਟੀ ਭਰਾ।
ਸੋ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਕਿਤੋਂ ਨਾ ਕਿਤੋਂ ਕੁਛ ਲੈ ਕੇ ਖਾ ਲਿਆ ਕਰੀਏ, ਬਾਹਲਾ ਕੰਜੂਸਪੁਣਾ ਵੀ ਨਾ ਕਰਿਆ ਕਰੀਏ, ਕਿਉਂਕਿ ਹਰ ਇੱਕ ਬੰਦਾ ਉਮੀਦ ਤੇ ਜਿਉਂਦਾ। ਹਰ ਇੱਕ ਦੀਆਂ ਉਮੀਦਾਂ ਹੁੰਦੀਆਂ ਵੀ ਮੈਂ ਵੀ ਆਪਦੇ ਘਰੇ ਕੁਛ ਲੈ ਕੇ ਜਾਵਾਂ, ਕੁਛ ਬਣਾ, ਜਿਵੇਂ ਮੇਰੀਆਂ ਤੇ ਦੀਪੂ ਦੀਆਂ ਉਮੀਦਾਂ ਹਨਾ, ਸੋ ਆਈਸਕ੍ਰੀਮ ਵਾਲਿਆਂ ਦੀਆਂ ਵੀ ਸੇਮ ਹੀ ਹੋਣਗੀਆਂ। ਤੇ ਹਾਂਜੀ, ਤੇ ਅਸੀਂ ਹੁਣ ਲਈ ਹੈ ਜੀ ਖੋਏ ਵਾਲੀ ਕੁਲਫੀ, ਕਿਉਂਕਿ ਮੈਂ ਇਹੋ ਖਾਂਦੀ, ਇਹਦੇ ਵਿੱਚ ਮਿੱਠਾ ਠੀਕ ਠਾਕ ਹੁੰਦਾ, ਜ਼ਿਆਦਾ ਨਹੀਂ ਹੁੰਦਾ, ਆਪਣੀ ਸਿਹਤ ਨੂੰ ਇਹ ਜ਼ਿਆਦਾ ਨੁਕਸਾਨ ਨਹੀਂ ਕਰਦੀ।
ਚੱਲੀਏ ਅੰਮੀ ਜੀ।
ਕਦੇ ਨਾ ਕਦੇ ਤਾਂ ਹਰ ਇੱਕ ਚੀਜ਼ ਖਾ ਲੈਣੀ ਚਾਹੀਦੀ ਹੈ। ਜੇ ਆਪਾਂ ਹਰ ਇੱਕ ਚੀਜ਼ ਛੱਡ ਦੇਵਾਂਗੇ ਤਾਂ ਉਦੋਂ ਬਾਅਦ 'ਚ ਫਿਰ ਆਪਾਂ ਕਿਸੇ ਵੀ ਚੀਜ਼ ਨੂੰ ਪਚਾ ਨਹੀਂ ਸਕਦੇ। ਕਿਉਂਕਿ ਮੇਰੇ ਪਾਪਾ ਜੀ ਨੇ ਸਾਰਾ ਕੁਝ ਹੀ ਛੱਡਤਾ ਸੀ, ਉਹਨਾਂ ਨੂੰ ਸ਼ੂਗਰ ਸੀ, ਉਹਨਾਂ ਨੇ ਫਿੱਕੀ ਚਾਹ, ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਵਾਰੀ ਕਿਹਾ ਸੀ ਵੀ ਪਾਪਾ ਤੁਸੀਂ ਨਾ ਮਾੜਾ ਮੋਟਾ ਸ਼ੱਕਰ ਪਵਾ ਲਿਆ ਕਰੋ, ਵੀ ਜਿਵੇਂ ਮੇਰੀ ਇੱਕ ਕੱਪ ਚਾਹ ਦੇ ਵਿੱਚ ਮੈਂ ਚਮਚੇ ਦਾ ਚੌਥਾ ਹਿੱਸਾ ਸ਼ੱਕਰ ਦਾ ਪਾ ਲੈਂਦੀ ਹਾਂ, ਵੀ ਹਲਕਾ ਜਿਹਾ ਮਿੱਠਾ ਪਾ ਲੈਂਦੀ ਹਾਂ। ਮੇਰੇ ਪਾਪਾ ਨੇ ਜਮਾਂ ਹੀ ਗਲ ਘੁੱਟ ਲਿਆ ਆਪਦਾ, ਮਿੱਠਾ ਬੰਦ ਹੀ ਕਰਤਾ ਤੇ ਘਟ ਗਈ ਸ਼ੂਗਰ, ਸਿਰਫ ਚੌਂਤੀ ਪਤਾ ਨਹੀਂ ਚੁਤਾਲੀ ਇੰਨੀ ਕੁ ਰਹਿ ਗਈ ਸੀ ਤੇ ਬੇਹੋਸ਼ ਹੋ ਕੇ ਡਿੱਗ ਪਿਆ। ਉਹ ਤਾਂ ਉਹਦੀ ਵਧੀ ਇੰਨੀ ਸੀ ਵੀ ਪਰਮਾਤਮਾ ਨੇ ਪਾਪਾ ਦਾ ਸਾਥ ਦਿੱਤਾ, ਉਹ ਬਚ ਗਿਆ, ਪਰ ਕੋਈ ਚਾਂਸ ਨਹੀਂ ਸੀ ਉਹਦੇ ਬਚਣ ਦੇ।
ਵੀ ਇੰਨਾ ਜ਼ਿਆਦਾ ਵੀ ਉਹ ਸ਼ੂਗਰ ਡਾਊਨ ਸੀ। ਉਹਨਾਂ ਨੇ ਸ਼ੂਗਰ ਵਧਾਉਣ ਵਾਲੇ ਬਹੁਤ ਟੀਕੇ ਲਾਏ, ਫਿਰ ਦੋ ਸੌ ਤੇ ਕਰੀ। ਸੋ ਜ਼ਿਆਦਾ ਪਰਹੇਜ਼ ਵੀ ਹਰ ਇੱਕ ਚੀਜ਼ ਦਾ ਮਾੜਾ ਹੁੰਦਾ। ਮੈਂ ਤਾਂ ਕਦੇ ਨਾ ਕਦੇ ਹਫ਼ਤੇ ਦਸ ਦਿਨਾਂ ਤੋਂ ਜਦੋਂ ਕਦੇ ਜਾਂਦੇ ਹਾਂ, ਕੁਲਫੀ ਗਲਫੀ ਖਾ ਲੈਂਦੇ ਹਾਂ, ਕਿਉਂਕਿ ਜੀ ਹਰ ਇੱਕ ਬੰਦੇ ਦਾ ਜਿਉਂਦੇ ਜੀ ਜੀ ਕਰਦਾ ਹੀ ਹੁੰਦਾ। ਸੋ ਜਮਾ ਨਾ ਸਾਰੀਆਂ ਚੀਜ਼ਾਂ ਛੱਡਿਆ ਕਰੋ। ਮੇਰੇ ਭਾਪੇ ਨੇ ਸਹੁੰ ਹੀ ਪਾ ਲਈ ਸੀ ਸਾਰੇ ਕਾਸੇ ਦੀ, ਇਹੋ ਜਿਹੀ ਸਹੁੰ ਪਾਈ ਤੇ ਸ਼ੂਗਰ ਹੀ ਨਹੀਂ ਘਟਣੋਂ ਹਟ ਰਹੀ ਉਹਦੀ, ਤੁਰਿਆ ਨਹੀਂ ਜਾਂਦਾ। ਹੁਣ ਵੀ ਉਹਨੂੰ ਫੀਲ ਹੁੰਦਾ ਵੀ ਮੇਰੀ ਸ਼ੂਗਰ ਘਟਦੀ ਆ। ਮੈਂ ਖੰਡ ਤੋਂ ਬਣੀਆਂ ਚੀਜ਼ਾਂ ਬਿਲਕੁਲ ਨਹੀਂ ਖਾਂਦੀ। ਜਿਵੇਂ ਹੁਣ ਕੁਲਫੀ ਇਹ 'ਚ ਹਲਕਾ ਜਿਹਾ ਮਿੱਠਾ, ਜ਼ਿਆਦਾ ਨਹੀਂ। ਵੈਸੇ ਜਿਹੜੀ ਅਸੀਂ ਭੈਣੀ ਵਾਲਿਆਂ ਤੋਂ ਲੈ ਕੇ ਖਾਂਦੇ ਹੁੰਦੇ ਹਾਂ, ਭੈਣੀ ਵਾਲੇ ਵਾਸਤੇ ਉਹ ਉਹ ਕੁਲਫੀਆਂ ਬਹੁਤ ਵਧੀਆ ਹੁੰਦੀਆਂ, ਉਹਨਾਂ 'ਚ ਵੀ ਹਲਕਾ ਮਿੱਠਾ ਹੁੰਦਾ। ਇਹਦੇ ਉੱਪਰ ਬਦਾਮ ਲੱਗੇ ਹੋਏ ਆ, ਕੁਛ ਨਾ ਕੁਛ ਇਹਦੇ ਵਿੱਚ ਪ੍ਰੋਟੀਨ ਵੀ ਹੈਗਾ। ਤੇ ਮੇਰੇ ਪਾਪੇ ਨੂੰ ਮੈਂ ਬਹੁਤ ਵਾਰੀ ਸਮਝਾਇਆ ਸੀ ਵੀ ਪਾਪਾ ਹਲਕਾ ਸ਼ੱਕਰ ਪਵਾ ਲਿਆ ਕਰ, ਉਹਨੇ ਤਾਂ ਸਹੁੰ ਪਾ ਲਈ, ਮੈਂ ਨਹੀਂ ਖਾਣਾ, ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ। ਹਾਂ ਕਿ ਫਿਰ ਤੁਹਾਡੇ ਸਾਹਮਣੇ ਹੀ ਆ, ਤੀਹ ਚਾਲੀ ਹਜ਼ਾਰ ਰੁਪਈਆ ਲੱਗ ਗਿਆ ਇੱਕ ਰਾਤ 'ਚ, ਸ਼ੂਗਰ ਹੀ ਨਹੀਂ ਸੀ ਪੂਰੀ ਹੋ ਰਹੀ। ਸੋ ਜ਼ਿੰਦਗੀ ਦੇ ਵਿੱਚ ਮਾੜਾ ਮੋਟਾ ਕੁਛ ਖਾ ਲਿਆ ਕਰੋ, ਐਂ ਕੁਛ ਨਹੀਂ ਹੁੰਦਾ, ਰੱਬ ਦੀਆਂ ਰੱਖਾਂ ਹੁੰਦੀਆਂ ਜੀ। ਸ਼ੂਗਰ ਦਾ ਕਿਸੇ ਨੂੰ ਭੇਤ ਨਹੀਂ ਆਇਆ, ਸ਼ੂਗਰ ਦਾ ਟੈਨਸ਼ਨ ਨਾਲ ਵੀ ਵਧਣ ਲੱਗ ਜਾਂਦੀ ਹੈ। ਕੀ ਕਰ ਲਓਗੇ ਤੁਸੀਂ? ਸਾਰਾ ਕੁਛ ਛੱਡ ਦਿਓ ਜੀ, ਤੁਹਾਨੂੰ ਟੈਨਸ਼ਨ ਆ ਤਾਂ ਵੀ ਸ਼ੂਗਰ ਦਾ ਵਧਣ ਲੱਗ ਜਾਂਦੀ। ਸ਼ੂਗਰ ਦਾ ਕਿਸੇ ਨੂੰ ਕੋਈ ਭੇਤ ਨਹੀਂ ਕਾਹਦੇ ਨਾਲ ਵੱਧਦੀ ਆ।
ਬਲੱਡ ਨਾ ਹੁੰਦੀ ਆ ਸ਼ੂਗਰ।
ਤੇ ਹੁਣ ਮੇਰੇ ਪਾਪਾ ਨੂੰ ਡਾਕਟਰ ਨੇ ਕਿਹਾ ਵੀ ਭਾਈ ਤੂੰ ਹਲਕਾ ਕੋਈ ਸ਼ੱਕਰ ਸੁੱਕਰ ਚਾਹ 'ਚ ਪਾ ਕੇ ਪੀਆ ਕਰ, ਤੇ ਸ਼ੂਗਰ ਉਹਦੀ ਹਜੇ ਵੀ ਸੈੱਟ ਨਹੀਂ, ਘੱਟ ਹੀ ਰਹੀ ਹੈ। ਇੰਨਾ ਮਿੱਠਾ ਖਵਾ ਰਹੇ ਆ ਉਹਨੂੰ ਮੇਰੇ ਭਤੀਜੇ, ਮਿੱਠਾ ਖਾ ਕੇ ਕੇਰਾਂ ਦੋ ਢਾਈ ਸੌ ਤੇ ਵਗ ਜਾਂਦੀ ਆ, ਫਿਰ ਫੇਰ ਆ ਜਾਂਦੀ ਆ ਸੌ ਨੱਬੇ ਪਚਾਸੀ ਤੇ। ਸੋ ਘੱਟ ਦੀ ਸ਼ੂਗਰ ਬਹੁਤ ਮਾੜੀ ਆ, ਕਿਉਂਕਿ ਤੁਰ ਨਹੀਂ ਹੁੰਦਾ ਮੇਰੇ ਪਾਪੇ ਤੋਂ। ਪਰ ਡਾਕਟਰ ਕਹਿੰਦਾ ਵੀ ਤਾਂ ਫੁੱਲ ਖਿਆਲ ਰੱਖੋ ਵੀ ਸ਼ੂਗਰ ਨਹੀਂ ਇਹਦੀ ਘਟਣੀ ਚਾਹੀਦੀ। ਸੋ ਅਸੀਂ ਰਸਤੇ 'ਚ ਵੀਡੀਓ ਬਣਾਈ ਹੈ ਵੀਰੇ, ਕਿਉਂਕਿ ਅੱਗੇ ਦੂਜੀ ਸੜਕ ਆ ਜੂ, ਹਨੇਰਾ ਆਊਗਾ, ਤੁਹਾਨੂੰ ਮੇਰਾ ਫੇਸ ਨਹੀਂ ਦਿਸਣਾ। ਆਪ ਸਭ ਨੂੰ ਮੇਰੇ ਬੰਨੀਓ ਐਂਡ ਦੀਪੂ ਬੰਨੀਓ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਤੰਦਰੁਸਤ ਰਹੋ। ਅਕਾਲ ਪੁਰਖ ਵਾਹਿਗੁਰੂ ਤੁਹਾਡੇ ਕਦੇ ਵੀ ਨੇੜੇ ਬਿਮਾਰੀ ਨਾ ਲੱਗਣ ਦੇਵੇ, ਬਿਮਾਰੀ ਬਹੁਤ ਬੁਰੀ ਚੀਜ਼ ਹੈ। ਸੋ ਸਤਿ ਸ੍ਰੀ ਅਕਾਲ, ਤੂੰ ਵੀ ਕਰੋ ਦੀਪ ਸਿੰਘ।
ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਰਹੋ ਜੀ।